ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦੀ ਇੱਕ ਅਮੋਲਕ ਕਵਿਤਾ ਹੈ ਜਿਸ ਦਾ ਸਿਰਲੇਖ ਹੈ ਖ਼ੁਸ਼ੀ ਵਿਚ ਖ਼ੁਸ਼ੀ। ਇਸ ਵਿੱਚ ਬੜੀ ਡੂੰਘੀ ਰਮਜ਼ ਹੈ ਕਿ ਜਿਸ ਨਾਲ ਪਿਆਰ ਹੋਵੇ, ਜਦੋਂ ਉਸ ਨੂੰ ਕੁਝ ਭੇਟਾ ਦੇਈਏ, ਜੇ ਅੱਗੋਂ ਪਰਵਾਹ ਨਾ ਵੀ ਕਰੀਏ ਤਾਂ ਉਸ ਦੀ ਖੁਸ਼ੀ ਕਾਰਨ ਸ਼ੁਕਰਾਨੇ ਵਿੱਚ ਰਹੀਏ। ਆਓ ਪਿਆਰ ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਖੁਸ਼ੀ ਤੁਸਾਨੂੰ ਦੇਖਣ ਖਾਤਰ ਸੀ ਅਸਾਂ ਸੁਗਾਤ ਘਲਾਈ, ਐ ਪਰ ਸਗਵੀਂ ਮੋੜ ਭੇਜ ਕੇ ਹੈ ਖੁਸ਼ ਤੁਸਾਂ ਚਿਤ ਆਈ। ਘੱਲ ਕੇ ਖੁਸ਼ੀ ਅਸੀਂ ਸਾਂ ਹੋਏ, ਤੁਸੀਂ ਲੈ ਕੇ ਖੁਸ਼ ਨਾ ਹੋਏ। ਜਿਸ ਗੱਲੇ ਖੁਸ਼ੀ ਤੁਸੀਂ ਹੋਏ ਹੋ, ਅਸਾਂ ਉਸ ਵਿੱਚ ਖੁਸ਼ੀ ਮਨਾਈ। ਹਾਂਜੀ, ਖੁਸ਼ੀ ਤੁਸਾਨੂੰ ਦੇਣ ਖਾਤਰ ਸੀ ਅਸਾਂ ਸੁਗਾਤ ਘਲਾਈ, ਐ ਪਰ ਸਗਵੀਂ ਮੋੜ ਭੇਜ ਕੇ ਹੈ ਖੁਸ਼ ਤੁਸਾਂ ਚਿਤ ਆਈ। ਘੱਲ ਕੇ ਖੁਸ਼ੀ ਅਸੀਂ ਸਾਂ ਹੋਏ, ਤੁਸੀਂ ਲੈ ਕੇ ਖੁਸ਼ ਨਾ ਹੋਏ। ਜਿਸ ਗੱਲੇ ਖੁਸ਼ ਤੁਸੀਂ ਹੋਏ ਹੋ, ਅਸਾਂ ਉਸ ਵਿੱਚ ਖੁਸ਼ੀ ਮਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।